ਕਿੰਨਾ ਚਿਰ ਹੋ ਗਿਆ?
ਦੋ।
ਪੂਰੇ?
ਮੈਂ ਇੱਕ ਅੱਧੀ ਦਿਹਾੜੀ ਘੱਟ ਹੈ। ਹੋ ਜੂ ਨਹੀਂ ਤਾਂ।
ਹੋ ਜੂ, ਹੋ ਜੂ, ਚੁੱਕ ਤਾਂ ਹੋ ਜੂਗੀ।
ਹੁਣ ਤੂੰ ਹੱਥ ਪਾਉਣ ਸਾਰੇ ਆਖਦੇ ਨੇ ਤਾਂ ਗੱਭਣੀ। ਰੰਗ ਦੱਸਦਾ ਇਹਦਾ ਵੀ ਹੁਣ।
ਘੁਲੀ ਤਾਂ ਲੱਗਦੀ ਹੈ ਪੂਰੀ ਬਈ, ਗਾਂ ਫਿਰ ਰੱਬ ਦੀ ਮਰਜ਼ੀ ਹੈ ਨਾ। ਕਿੰਨੇ ਵਾਰੀ ਟੀਕਾ ਭਰਾਈ ਚਾਚਾ?
ਤੂੰ?
ਮੈਂ ਤਾਂ ਇੱਕ ਵਾਰੀ ਭਰਿਆ, ਤੂੰ ਦੱਸ ਪਹਿਲਾਂ।
ਪਹਿਲਾਂ ਚਾਰ ਵਾਰੀ।
ਗੱਭਣ ਹੈ।
ਹਾਂ।
ਗੱਭਣ ਹੈ। ਮੈਂ ਤੈਨੂੰ ਕਿਹਾ ਸੀ ਗੱਭਣ ਹੈ, ਤੈਨੂੰ ਕਹਿ ਕੇ ਗਿਆ ਸੀ। ਤੂੰ ਆਖਿਆ ਵੀ ਮੈਂ ਸਾਰੇ ਟੀਕੇ ਲਵਾਈ ਬੈਠਾ, ਮੈਂ ਕਿਹਾ ਤੂੰ ਮੇਰੇ ਤੇ ਛੱਡ ਦੇ ਇਹਨੂੰ।
ਬਸ ਬਾਹਲਾ ਹੱਥ ਮਾਰੀ।
ਬਸ ਓਕੇ ਆ, ਮੈਂ ਹੱਥ ਮਾਰ ਕੇ ਹੀ ਕਰਨਾ। ਹੁਣ ਤੂੰ ਮੈਨੂੰ ਇਹ ਦੱਸ ਵੀ ਰਹੀ ਕਿੰਨੇ ਵਾਰੀ ਨਹੀਂ ਸੀ?
ਚਾਰ ਵਾਰੀ।
ਪੂਰੇ ਚਾਰ ਵਾਰੀ?
ਹਾਂ।
ਸਾਰਾ ਕੁਝ ਕੀਤਾ ਹੋਇਆ ਸੀ?
ਹਾਂ, ਦਵਾ ਭਰਾਈ, ਫਿਰ ਰੈਸਟਾਂ ਕਰਾਈਆਂ ਵੀ ਦੀ।
ਹਾਂ।
ਸਹੀ ਗੱਲ ਆ ਫਿਰ ਇਹ।
ਹਾਂ।
ਤੇ ਸਾਰੇ ਡਾਕਟਰ ਬਦਲ ਲਏ ਸੀ?
ਹਾਂ, ਹਾਂ।
ਤੇ ਮੈਂ ਵੀ ਕਿਹਾ ਸੀ।
ਆਪਾਂ ਕਿੰਨੇ ਵਾਰੀ ਭਰਿਆ?
ਪਹਿਲੀ ਵਾਰੀ।
ਪਹਿਲੀ ਵਾਰੀ?
ਹਾਂ।
ਸਹੀ ਆ, ਓਕੇ ਆ?
ਹਾਂਜੀ।
ਸਹੀ ਆ ਬਈ ਅੰਗਰੇਜ਼?
ਸਹੀ, ਸਹੀ ਆ।
ਓਕੇ ਆ, ਇੱਕੇ ਵਾਰੀ ਚ ਰਹੀ ਆ ਨਾ?
ਮੈਂ ਗਾਂ ਰਹੀ ਹਮਾ।
ਹਾਂ।
ਹਾਂ, ਪੁੱਛ ਲੈ ਭਾਵੇਂ ਕੋਲੇ।
ਨਹੀਂ ਨਹੀਂ, ਸਹੀ ਆ ਫਿਰ, ਗੱਭਣ ਆ।